ਹਲਕੇ ਦੇ ਕੋਨੇ-ਕੋਨੇ ਤੋਂ ਆਏ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ
ਬਾਈ
ਚਾਹਣ ਵਾਲੇ, ਮੈਨੂੰ ਅਸ਼ੀਰਵਾਦ ਦੇਣ ਵਾਲੇ, ਮੈਨੂੰ ਪਿਆਰ ਕਰਨ ਵਾਲੇ ਤੇ
ਹਾਂ, ਮੈਂ ਤਾਂ ਆਵਾਜ਼ ਕਰੀ ਜਾਂਦਾ, ਉੱਧਰ ਨਹੀਂ ਕਰਦਾ।
ਮੇਰਾ ਜਿਹੋ ਜਿਹਾ ਵੀ ਸੁਭਾਅ, ਉਹਨੂੰ ਮੰਨਣ ਵਾਲੇ, ਹਰ ਤਰ੍ਹਾਂ ਮੈਨੂੰ ਐਕਸੈਪਟ ਕਰਨ ਵਾਲੇ ਮੇਰੇ ਨੌਜਵਾਨ ਸਾਥੀ, ਮੇਰੇ ਬਜ਼ੁਰਗ, ਮੇਰੀਆਂ ਮਾਤਾਵਾਂ, ਇਹ ਵੀ ਕੁਝ ਬੈਠੀਆਂ। ਸਭ ਤੋਂ ਪਹਿਲਾਂ ਦੋਨੇ ਹੱਥ ਬੰਨ੍ਹ ਕੇ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦ ਵੀ ਕਦੇ ਸਟੇਜ ਤੇ ਬੋਲਣ ਦਾ ਮੌਕਾ ਮਿਲਿਆ ਤੇ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੀ ਹੀ ਗੱਲ ਕੀਤੀ ਆ, ਉਹਨਾਂ ਦੇ ਹੱਕ 'ਚ ਹੀ ਬੋਲੇ ਆ। ਗੱਲ ਬਾਰੇ ਕਦੇ ਸੋਚਿਆ ਹੀ ਨਹੀਂ ਸੀ। 1999 ਦੇ ਵਿੱਚ ਮੇਰੇ ਯਾਦ ਆ, ਭਾਈ ਇਲੈਕਸ਼ਨ ਆਇਆ ਸੀ ਜਦੋਂ ਸਰਦਾਰ ਜਗਦੇਵ ਸਿੰਘ ਖੁੱਡੀਆਂ ਸਾਹਿਬ ਜਿੱਤੇ ਸੀ। ਉਦੋਂ ਮੇਰੀ ਡਿਊਟੀ ਸੁਖਨੇ ਹੋਇਆ ਕਰਦੀ ਸੀ ਔਰ ਅਸੀਂ ਇਕੱਲੇ ਹੀ ਦੋ ਚਾਰ ਜਣੇ ਗਿਣਵੇਂ ਹੀ ਸੀ ਅਸੀਂ ਜਿਹੜੇ ਉੱਥੇ ਅਸੀਂ ਬੈਠ ਕੇ ਜਿਨ੍ਹਾਂ ਨੇ ਪਰਚੀਆਂ ਕੱਟੀਆਂ। ਬੜਾ ਮਾੜਾ ਸਮਾਂ ਸੀ, ਸਾਰਾ ਪਿੰਡ ਹੀ ਇੱਕ ਪਾਸੇ ਸੀ, ਸਾਰੀਆਂ 10 ਵੋਟਾਂ ਪਈਆਂ ਸੀ ਸ਼੍ਰੋਮਣੀ ਅਕਾਲੀ ਦਲ ਨੂੰ। ਤੀਰ ਕਮਾਨ ਉਦੋਂ ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਿਸ਼ਾਨ ਸੀ, ਜਿਹਤੇ ਮੈਂ ਪਹਿਲੀ ਵੋਟ ਪਾਈ ਸੀ। ਉਦੋਂ ਬਾਅਦ 1992 ਜਾ ਕੇ ਆਪਾਂ ਬਾਈਕਾਟ ਕਰਤਾ, ਫਿਰ 1995 ਦਾ ਬਾਈ ਇਲੈਕਸ਼ਨ ਤੁਸੀਂ ਸਾਰੇ ਜਾਣਦੇ ਹੋ। ਸ਼੍ਰੋਮਣੀ ਅਕਾਲੀ ਦਲ ਤੇ ਬੜਾ ਔਖਾ ਸਮਾਂ ਸੀ। ਮੇਰੇ ਪਿਤਾ ਜੀ ਨੇ ਬੜਾ ਵੱਡਾ ਸਟੈਪ ਚੱਕਿਆ, ਬਹੁਤ ਵੱਡਾ ਕਦਮ ਲਿਆ ਤੇ ਅਕਾਲੀ ਦਲ ਦੀ ਬਹੁਤ ਠੋਕ ਕੇ ਮਦਦ ਕੀਤੀ। ਬਾਦਲ ਸਾਹਿਬ ਨਾਲ ਆਏ, ਮੋਢੇ ਨਾਲ ਮੋਢਾ ਲਾ ਕੇ ਖੜ ਗਏ, ਕਹਿੰਦੇ ਬੇਟਾ ਜੋ ਮਰਜ਼ੀ ਹੋ ਜਾਏ ਇਹਨਾਂ ਦੀ ਮਦਦ ਕਰਨੀ। ਚਲੋ ਪਰਮਾਤਮਾ ਦੀ ਕਿਰਪਾ ਹੋਈ, ਆਪਾਂ ਇਲੈਕਸ਼ਨ ਜਿੱਤ ਕੇ ਪੰਜਾਬ ਦੀ ਹਵਾ ਹੀ ਬਦਲ ਗਈ ਪੂਰੀ। 97 ਚ ਆਪਣੀ ਸਰਕਾਰ ਆ ਗਈ।
ਆਪਣੇ ਬਹੁਤ ਕੰਮ ਹੋਏ, ਇਹ 'ਚ ਕੋਈ ਦੋ ਰਾਏ ਨਹੀਂ, ਪਰ ਉਹਦੇ ਨਾਲ ਸਾਥ ਤੁਸੀਂ ਵੀ ਬਹੁਤ ਦਿੱਤਾ। ਉਸ ਤੋਂ ਬਾਅਦ 2002 ਦੇ ਵਿੱਚ ਕੈਪਟਨ ਸਾਹਿਬ ਦੀ ਗਵਰਨਮੈਂਟ ਬਣ ਗਈ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਬੜੇ ਸਖਤ ਮੁੱਖ ਮੰਤਰੀ ਸੀ, ਉਹਨਾਂ ਨੇ ਬੜਾ ਨੁਕਸਾਨ ਕੀਤਾ ਸਾਡਾ। ਰੋਜ਼ ਬੱਸਾਂ ਅੰਦਰ ਚਲਾਨ, ਕਦੇ ਕੁਛ, ਕਦੇ ਕੁਛ, ਕਦੇ ਸਾਨੂੰ ਰਾਤ ਨੂੰ ਭੱਜਣਾ ਪੈਂਦਾ, ਕਦੇ ਸਾਡੇ ਤੇ ਪਰਚੇ, ਪਰ ਅਸੀਂ ਨਾਲ ਖੜੇ ਰਹੇ ਕਿ ਨਹੀਂ, ਪਾਰਟੀ ਨਾਲ ਹੀ ਜਾਵਾਂਗੇ। 2007 ਚ ਦੁਬਾਰਾ ਫੇਰ ਕੰਮ ਕਰਕੇ ਫੇਰ ਸਰਕਾਰ ਬਣੀ, ਉਦੋਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਹੁੰਦੇ ਸੀ। 2010 ਦੇ ਵਿੱਚ ਉਹ ਛੱਡ ਕੇ ਚਲੇ ਗਏ, ਫਿਰ ਦੋ ਰਸਤੇ ਬਣ ਗਏ। ਆਪਣੇ ਸਾਰਿਆਂ ਵਾਸਤੇ ਸੀ, ਆਪਾਂ ਇਕੱਠੇ ਹੀ ਸੀ ਸਾਰੇ। ਅੱਜ ਤੁਸੀਂ ਜਿੰਨੇ ਵੀ ਇੱਥੇ ਆਏ ਹੋ, ਦੋ ਰਸਤੇ ਬਣ ਗਏ। ਮਨਪ੍ਰੀਤ ਤੇ ਇਹ ਨਾ ਹੋਵੇ ਵੀ ਤੁਸੀਂ ਭਰਾ ਇਕੱਠੇ ਹੋ ਜਾਓ ਤੇ ਅਸੀਂ ਫੇਰ ਪਿੱਛੇ ਜਾਈਏ ਵਿੱਚ, ਕਿਉਂਕਿ ਤੁਸੀਂ ਸਾਰੇ ਇਹਦੀ ਸੁਭਾਅ ਤੋਂ ਬੜੇ ਵਾਕਫ ਹੋ। ਥੋੜਾ ਜਿਹਾ ਰੁੱਖਾ ਸੁਭਾਅ ਮਨਪ੍ਰੀਤ ਸਿੰਘ ਬਾਦਲ ਸਾਹਿਬ ਦਾ। ਨਹੀਂ ਨਹੀਂ, ਕਹਿੰਦੇ ਮੇਰੇ ਤੇ ਭਰੋਸਾ ਰੱਖ, ਮੈਂ ਨਾਲ ਹਾਂ, ਅੱਗੇ ਲੱਗੋ। ਚਲੋ ਲੱਗ ਗਏ। 2012 ਦਾ ਵੀ ਤੁਹਾਨੂੰ ਪਤਾ ਕਿ ਸਾਰੇ ਲੀਡਰ ਇੱਧਰ ਉੱਧਰ ਫੇਰ ਹੋ ਗਏ ਸੀ, ਕੋਈ ਕਿਸੇ ਦੀ ਮਦਦ ਕਰ ਗਿਆ, ਕੋਈ ਕਿਸੇ ਦੀ ਮਦਦ ਕਰ ਗਿਆ। ਆਪਾਂ ਠੋਕ ਕੇ ਸ਼੍ਰੋਮਣੀ ਅਕਾਲੀ ਦਲ ਦੀ ਮਦਦ ਕੀਤੀ, ਤੁਸੀਂ ਸਾਰੇ ਇਸ ਗੱਲ ਦਾ ਗਵਾਹ ਹੋ। 2013 ਦੇ ਵਿੱਚ ਆ ਕੇ ਮੈਨੂੰ ਇਹਨਾਂ ਨੇ ਇਸ ਹਲਕੇ ਦੀ ਸੇਵਾ ਦੇ ਦਿੱਤੀ, ਕਹਿੰਦੇ ਤੂੰ ਅੱਗੇ ਲੱਗ। ਮੈਂ ਕਿਹਾ ਜੀ ਜੋ ਤੁਹਾਡਾ ਹੁਕਮ। ਚਲੋ ਤੁਸੀਂ ਸਾਰੇ ਇਸ ਗੱਲ ਦੇ ਗਵਾਹ ਹੋ। ਬੜੀ ਨੇਕ ਨੀਤੀ ਨਾਲ ਮੈਂ ਆਪਦੀ ਪੂਰੀ ਕੋਸ਼ਿਸ਼ ਕੀਤੀ ਕਿ ਮੇਰੇ ਕੋਲੇ ਜਿਹੜਾ ਵੀ ਆਵੇ, ਕੋਈ ਵੀ ਨਾਰਾਜ਼ ਹੋ ਕੇ ਨਾ ਜਾਵੇ। ਮੈਂ ਹਰੇਕ ਦੀ ਸੇਵਾ ਕਰਦਾ, ਹਰੇਕ ਦੇ ਦੁੱਖ ਸੁੱਖ ਦੇ ਵਿੱਚ ਮੈਂ ਜਾਂਦਾ ਆਉਂਦਾ। ਚਲੋ ਤੁਸੀਂ ਬੜਾ ਪਿਆਰ ਦਿੱਤਾ। 2017 ਦਾ ਇਲੈਕਸ਼ਨ ਆਇਆ, ਆਪਾਂ ਮਿਹਨਤ ਬੜੀ ਕੀਤੀ, ਪਰ ਪਾਰਟੀ ਦਾ ਗ੍ਰਾਫ ਥੋੜਾ ਡਿੱਗ ਪਿਆ ਸੀ, ਆਪਾਂ ਹਾਰ ਗਏ, ਕੋਈ ਦੁੱਖ ਨਹੀਂ। ਫਿਰ ਲੱਗੇ 2022 ਦੇ ਵਿੱਚ ਫਿਰ ਪਾਰਟੀ ਦਾ ਗ੍ਰਾਫ ਬਹੁਤ ਮਾੜਾ ਸੀ, ਆਪਾਂ ਫਿਰ ਬਹੁਤ ਮਿਹਨਤ ਕੀਤੀ। ਤੁਹਾਡੇ ਸਾਰਿਆਂ ਦੀ ਮਿਹਨਤ ਸਦਕਾ ਆਪਾਂ ਫੇਰ ਬਾਜ਼ੀ ਜਿੱਤ ਲਈ ਸੀ। ਜਮਾਂ ਕਰੀਬ ਜਾ ਕੇ ਆਪਾਂ ਉਹ ਬਾਜ਼ੀ ਹਾਰ ਗਏ। ਇੱਕ ਹਫਤਾ ਮੈਂ ਮੇਰੇ ਪਰਿਵਾਰ ਨੂੰ ਸੈੱਟ ਕਰਨ ਦੇ ਵਿੱਚ ਮੈਨੂੰ ਲੱਗਿਆ, ਇੱਕ ਹਫਤਾ। ਹਫਤੇ ਬਾਅਦ ਮੈਂ ਫੇਰ ਸਾਰਿਆਂ ਦੇ ਵਿੱਚ ਆ ਗਿਆ ਸੀ ਵੀ ਜਿਹੜਾ 50,000 ਬੰਦਾ ਜਿਹਨੇ ਮੇਰੇ ਤੇ ਇਤਬਾਰ ਕੀਤਾ, ਮੈਨੂੰ ਪਿਆਰ ਕੀਤਾ ਜਿਨ੍ਹਾਂ ਨੇ, ਉਹਨਾਂ ਨੂੰ ਮੈਂ ਛੱਡ ਨਹੀਂ ਸਕਦਾ, ਮੈਂ ਨਾਲ ਚੱਲ ਪਿਆ।
ਬੋਲੇ ਸੋ।
ਆਪਾਂ ਫੇਰ ਉਸੇ ਸਪੀਡ ਨਾਲ ਚੱਲ ਪਈ, ਪਾਰਟੀ ਦਾ ਗ੍ਰਾਫ ਹੋਰ ਡਿੱਗਦਾ ਆਇਆ, ਆਪਾਂ ਹੋਰ ਮਿਹਨਤ ਵਧਾਤੀ। 2024 ਦੇ ਵਿੱਚ ਐਮਪੀ ਇਲੈਕਸ਼ਨ ਆ ਗਿਆ, ਆਪਾਂ ਫਿਰ ਵੀ ਤਿੰਨਾਂ ਪਾਰਟੀਆਂ ਦੇ ਬਰੋਬਰ ਆਪਣੇ ਇਕੱਲੇ ਹਲਕੇ ਤੋਂ ਤੁਹਾਡੀ ਸਾਰਿਆਂ ਦੀ ਕਿਰਪਾ ਨਾਲ ਫਿਰ ਵੋਟ ਲੈ ਗਏ। ਬਾਈ ਇਲੈਕਸ਼ਨ ਆ ਗਿਆ। ਜਿਹੜੀ ਅਸਲ ਗੱਲ ਜਿੱਥੋਂ ਆਪਣੀ ਸ਼ੁਰੂ ਹੁੰਦੀ ਹੈ, ਮੈਂ ਜਦੋਂ ਬਾਈ ਇਲੈਕਸ਼ਨ ਆਇਆ ਤੇ ਮੈਨੂੰ ਬੁਲਾਇਆ, ਮੈਨੂੰ ਕਹਿੰਦੇ ਵੀ ਕੀ ਪ੍ਰੋਗਰਾਮ ਆ? ਮੈਂ ਕਿਹਾ ਜੀ ਜੋ ਤੁਹਾਡਾ ਹੁਕਮ, ਕਿਉਂਕਿ ਕਦੇ ਮੇਰੇ ਜ਼ੁਬਾਨ ਚੋਂ ਪ੍ਰਧਾਨ ਸਾਹਿਬ ਦੇ ਖਿਲਾਫ ਕਦੇ ਤੁਸੀਂ ਨਹੀਂ ਕੋਈ ਗੱਲ ਸੁਣੀ ਹੋਣੀ। ਹਮੇਸ਼ਾ ਮੈਂ ਐਸਾ ਇਨਸਾਨ ਸੀ, ਸਿਰਫ ਯੈਸ ਸਰ ਸੀ। ਫੌਜੀਆਂ ਨੂੰ ਕੱਲਾ ਹਾਂਜੀ ਕਹਿਣ ਜਾਂਦਾ ਸੀ, ਕਦੇ ਨਾ ਜੀ ਕਹੀ ਨਹੀਂ ਸੀ। ਔਰ ਮੈਂ ਪਿਆਰ ਵੀ ਉਹਨਾਂ ਨੂੰ ਬਹੁਤ ਕਰਦਾ ਸੀ, ਇਹਦੇ 'ਚ ਕੋਈ ਦੋ ਰਾਏ ਨਹੀਂ। ਆਪਦੇ ਵੱਡੇ ਭਰਾ ਸਮਝ ਕੇ, ਆਪਦਾ ਗੁਰੂ ਸਮਝ ਕੇ, ਕਿਉਂਕਿ ਮੈਨੂੰ ਸਿਆਸਤ 'ਚ ਹੀ ਉਹ ਲੈ ਕੇ ਆਏ ਸੀ, ਇਹਦੇ 'ਚ ਕੋਈ ਦੋ ਰਾਏ ਨਹੀਂ। ਮੈਨੂੰ ਹਜੇ ਅਸੀਂ ਬੀਬਾ ਜੀ ਨੂੰ ਵਧਾਈ ਦੇਣ ਹੀ ਗਏ ਹਾਂ ਤੇ ਬੀਬਾ ਜੀ ਨੇ ਅਨਾਉਂਸ ਕਰਤਾ ਵੀ ਆਪਾਂ ਐਤਕੀਂ ਸੁਖਬੀਰ ਜੀ ਨੂੰ ਇੱਥੋਂ ਇਲੈਕਸ਼ਨ ਲੜਾਵਾਂਗੇ। ਤੇ ਚਲੋ ਮੈਂ ਵਧਾਈ ਦਿੱਤੀ, ਮੈਂ ਕਿਹਾ ਜੀ ਇਦੋਂ ਵਧੀਆ ਗੱਲ ਕੀ ਹੋ ਸਕਦੀ ਜੇ ਸਾਨੂੰ ਮੁੱਖ ਮੰਤਰੀ ਮਿਲਦਾ, ਅਸੀਂ ਉਦੋਂ ਵੀ ਵੱਧ ਜ਼ੋਰ ਲਾਵਾਂਗੇ ਆਪ। ਥੋੜੇ ਦਿਨਾਂ ਬਾਅਦ ਇਹਨਾਂ ਨੂੰ ਮਿਲੇ ਸੁਖਬੀਰ ਜੀ ਨੂੰ, ਸੁਖਬੀਰ ਜੀ ਕਹਿੰਦੇ ਵੀ ਮੈਂ ਤਾਂ ਲੜਨਾ ਨਹੀਂ ਇਲੈਕਸ਼ਨ। ਚਲੋ ਮੈਂ ਕਿਹਾ ਜੀ ਜੇ ਤੁਸੀਂ ਨਹੀਂ ਲੜਨਾ ਤਾਂ ਫਿਰ ਤੁਸੀਂ ਦੱਸੋ ਕੌਣ ਲੜੂਗਾ? ਕਹਿੰਦੇ ਕੋਈ ਨਹੀਂ, ਆਪਾਂ ਰਾਇ ਕਰ ਲਾਂਗੇ। ਮੈਂ ਕਿਹਾ ਜੀ ਜੋ ਤੁਹਾਡਾ ਹੁਕਮ। ਉਦੋਂ ਬਾਅਦ 10 ਦਿਨਾਂ ਬਾਅਦ ਮੈਨੂੰ ਦਿੱਲੀ ਬੁਲਾ ਲਿਆ। ਮੈਨੂੰ ਕਹਿੰਦੇ ਇਲੈਕਸ਼ਨ ਆਪਾਂ ਦੇਖਦੇ ਹਾਂ, ਪਰ ਤੂੰ ਤਿਆਰੀ ਕਰ, ਤੂੰ ਹੀ ਲੜੇਗਾ ਕਹਿੰਦੇ। ਮੈਂ ਕਿਹਾ ਠੀਕ ਆ, ਮੈਂ ਤਿਆਰੀ ਵਿੱਢਤੀ। ਡਿੰਪੀ ਨੂੰ ਕੋਈ ਲਾਲਚ ਮਿਲ ਗਿਆ ਹੋਣਾ, ਡਿੰਪੀ ਨੂੰ ਕੋਈ ਮਿਨਿਸਟਰੀ ਦੇਤੀ ਹੋਣੀ ਆ, ਡਿੰਪੀ ਨੂੰ ਕਿਸੇ ਕਿਸਮ ਦਾ ਕੋਈ ਇਹਨਾਂ ਨੇ ਰੁਤਬਾ ਬਖਸ਼ਤਾ ਹੋਣਾ। ਛੱਤ ਥੱਲੇ ਖੜੇ ਆ, 2 ਮਹੀਨੇ ਹੋ ਗਏ ਮੇਰੇ ਕੋਲੇ ਆਫਰ ਆਉਂਦੇ ਆ, 2 ਮਹੀਨੇ ਪੂਰੇ ਜਦੋਂ ਦਾ ਬਾਈ ਇਲੈਕਸ਼ਨ ਹੋਇਆ ਉਦੋਂ ਦੇ ਮੇਰੇ ਮਗਰ ਫਿਰਦੇ ਆ। ਜਿੰਨਾ ਵੀ ਬੋਲੂੰਗਾ ਸੱਚ ਬੋਲੂੰਗਾ, ਕਿਉਂਕਿ ਸੰਗਤ ਹਮੇਸ਼ਾ ਰੱਬ ਵਰਗੀ ਹੁੰਦੀ ਹੈ, ਕਦੇ ਝੂਠ ਨਹੀਂ ਮਾਰਦੀ। ਮੈਨੂੰ ਕਾਂਗਰਸ ਦਾ ਵੀ ਆਫਰ ਆਇਆ, ਉਹ ਵੀ ਕਹਿੰਦੇ ਵੀ ਸਾਡੇ ਨਾਲ ਆ ਜਾ, ਇੱਥੇ ਤੈਨੂੰ ਕੁਝ ਨਹੀਂ ਮਿਲਣਾ। ਮੈਂ ਕਿਹਾ ਕੋਈ ਨਹੀਂ ਜੀ, ਬਹੁਤ ਧੰਨਵਾਦ ਤੁਹਾਡਾ। ਮੈਨੂੰ ਬੀਜੇਪੀ ਦੇ ਇੱਥੇ ਪੰਡਤ ਜੀ ਬੈਠੇ ਹੋਣੇ ਆ ਸ਼ਾਇਦ, ਉਹਨਾਂ ਨੇ ਵੀ ਮੈਨੂੰ ਸੁਨੇਹਾ ਦਿੱਤਾ। ਮੈਂ ਉਹਨਾਂ ਨੂੰ ਵੀ ਹੱਥ ਬੰਨੇ, ਮੈਂ ਕਿਹਾ ਨਹੀਂ ਜੀ, ਇਹਨਾਂ ਨੇ ਸਾਡੇ ਕਿਸਾਨ ਭਰਾਵਾਂ ਨਾਲ ਬਹੁਤ ਧੱਕਾ ਕੀਤਾ, ਬੀਜੇਪੀ ਬਾਰੇ ਤਾਂ ਮੈਂ ਸੋਚ ਵੀ ਨਹੀਂ ਸਕਦਾ, ਉਹਨਾਂ ਤਾਂ ਬਹੁਤ ਦੂਰ ਦੀ ਗੱਲ।
ਬੋਲੇ ਸੋ ਨਿਹਾਲ।
ਮੈਨੂੰ ਆਮ ਆਦਮੀ ਪਾਰਟੀ ਦਾ ਵੀ ਆਫਰ ਆਇਆ ਕਿ ਬਾਈ ਜੀ, ਜੋ ਤੁਸੀਂ ਕਹੋਗੇ, ਜਿਵੇਂ ਤੁਸੀਂ ਕਹੋਗੇ, ਉਵੇਂ ਕਰ ਲਾਂਗੇ। ਮੈਂ ਕਿਹਾ ਜੀ, ਆਮ ਬੰਦੇ ਦੀ ਇੱਕ ਲੱਤ ਬੰਨੀ ਵੀ ਹੁੰਦੀ ਹੈ, ਮੇਰੀਆਂ ਦੋਨੇ ਬੰਨੀਆਂ ਹੋਈਆਂ। ਕਹਿੰਦੇ ਜੀ ਉਹ ਕਿਹੜੀਆਂ? ਮੈਂ ਕਿਹਾ ਜੀ, ਇੱਕ ਲੱਤ ਤਾਂ ਮੇਰੀ ਪਾਰਟੀ ਦੇ ਨਾਲ ਬੰਨੀ ਹੋਈ ਹੈ। ਮੇਰੇ ਬਾਪੂ ਜੀ ਨੇ ਇਸ ਪਾਰਟੀ 'ਚ ਮੈਨੂੰ ਸਾਡੀ ਬਾਂਹ ਫੜਾਈ ਸੀ, ਬਾਦਲ ਸਾਹਿਬ ਨੂੰ, ਸਾਡੇ ਸਾਰੇ ਪਰਿਵਾਰ ਦੀ। ਤੇ ਦੂਜੀ ਲੱਤ ਮੇਰੀ ਮੋਹ ਦੀਆਂ ਤੰਦਾਂ ਨਾਲ ਬੰਨੀ ਹੋਈ ਹੈ, ਜਿਹੜੀ ਮੈਂ ਸਰਦਾਰ sukhbirsinghbadal ਸਾਹਿਬ ਨੂੰ ਅਸੀਂ ਸਾਡਾ ਪਰਿਵਾਰ ਪਿਆਰ ਕਰਦਾ। ਇਸ ਕਰਕੇ ਜੀ ਮੈਨੂੰ ਤੁਸੀਂ ਜੋ ਮਰਜ਼ੀ ਦੇ ਦਿਓ, ਮੈਂ ਐਂ ਹੀ ਬਹੁਤ ਖੁਸ਼ ਹਾਂ। ਮੇਰੇ ਕੋਲ ਜੋ ਚਲੋ ਉਹਨਾਂ ਨੂੰ ਵੀ, ਪਰ ਮੈਨੂੰ ਹਫ਼ਤੇ ਹਫ਼ਤੇ ਬਾਅਦ ਫੋਨ ਆਉਂਦੇ ਰਹੇ। ਮੈਂ ਦੱਸਦਾ ਰਿਹਾ ਪ੍ਰਧਾਨ ਸਾਹਿਬ ਨੂੰ ਕਿ ਪ੍ਰਧਾਨ ਸਾਹਿਬ, ਮੇਰੇ ਤੇ ਬਹੁਤ ਪ੍ਰੈਸ਼ਰ ਆ, ਮੇਰਾ ਬਹੁਤ ਮਤਲਬ ਕਿ ਮੈਨੂੰ ਕਹਿ ਰਹੇ ਆ ਵੀ ਤੂੰ ਆ ਜਾ, ਮੈਂ ਜਵਾਬ ਦੇ ਕੇ ਆ ਗਿਆ ਜੀ ਤੁਸੀਂ ਮੇਰੀ ਕਮਜ਼ੋਰੀ ਸਮਝ ਲਓ ਆਪਦੇ ਆਪ ਨੂੰ, ਮੈਂ ਤੁਹਾਨੂੰ ਛੱਡ ਨਹੀਂ ਸਕਦਾ, ਮੈਂ ਅਕਾਲੀ ਦਲ ਨੂੰ ਨਹੀਂ ਛੱਡ ਸਕਦਾ ਜੀ, ਗੱਲ ਮੁੱਕਦੀ ਹੈ, ਮੈਂ ਤੁਹਾਡੇ ਨਾਲ। ਠੀਕ ਆ, ਕਹਿੰਦੇ ਓਕੇ, ਪ੍ਰੋਗਰਾਮ ਬਣਾਓ, ਕਹਿੰਦੇ ਮੈਂ ਆਉਣਾ ਪਿੰਡਾਂ 'ਚ। ਮੈਂ ਕਿਹਾ ਜੋ ਹੁਕਮ। ਜੇ ਮੇਰੇ ਮਨ 'ਚ ਕੋਈ ਐਸੀ ਗੱਲ ਹੁੰਦੀ, ਤੁਸੀਂ ਸਾਰੇ ਜਣੇ ਬੈਠੇ ਹੋ ਅੱਜ, ਸਾਰਿਆਂ ਕੋਲੇ ਬਾਹਰੋਂ ਵਰਕਰ ਆਏ ਹੋਣੇ ਆ, ਸਾਰੀਆਂ ਮੇਰੀਆਂ ਲਿਸਟਾਂ ਦਿੱਤੀਆਂ ਗਈਆਂ, ਆਪਣੇ ਆਫਿਸ ਚੋਂ ਗਈਆਂ, ਸਾਰਿਆਂ ਦੇ ਤੁਹਾਡੇ ਟੈਲੀਫੋਨ ਨੰਬਰ ਮੈਂ ਦਿੱਤੇ ਆ। 4 ਦਿਨ ਸੁਖਬੀਰ ਜੀ ਆਪਣੇ ਹਲਕੇ 'ਚ ਤੁਰੇ ਫਿਰੇ ਆ, ਉਹ ਆਪਾਂ ਪ੍ਰੋਗਰਾਮ ਬਣਾਏ ਆ, ਮੈਂ ਲੈ ਕੇ ਆਇਆ ਉਹਨਾਂ ਨੂੰ ਆਪਣੇ ਪਿੰਡਾਂ ਦੇ ਵਿੱਚ। ਉਹਨਾਂ ਦਾ OSD ਸਾਬਕਾ ਆਫਿਸ ਦੇ ਵਿੱਚ ਸਰਦਾਰ ਗੁਰਿੰਦਰ ਸਿੰਘ ਜੀ, ਮੈਂ ਬਿਠਾਇਆ ਲਿਆ ਕੇ, ਬਾਈ ਜੀ ਤੁਸੀਂ ਬੈਠ ਕੇ ਕੰਮ ਕਰੋ, ਮੇਰੇ ਆਫਿਸ ਸੰਭਾਲੋ, ਸਾਰਿਆਂ ਨੂੰ ਮੋਨੀਟਰ ਕਰੋ। ਜੇ ਮੇਰੇ ਮਨ 'ਚ ਕੋਈ ਪਾਪ ਹੁੰਦਾ ਜਾਂ ਕੋਈ ਇਹੋ ਜਿਹੀ ਬੇਈਮਾਨੀ ਹੁੰਦੀ ਤਾਂ ਮੈਂ ਆਪਦਾ ਸਾਰਾ ਕੁਝ ਸਾਰਾ ਉਸ ਵੇਲੇ ਥੋੜਾ ਜਿਹਾ ਮਨ ਨੂੰ ਇੰਨੀ ਕੁ ਸੱਟ ਵੱਜੀ, ਕਿਉਂਕਿ ਡਾਊਟ ਮੈਨੂੰ ਪਹਿਲਾਂ ਤੋਂ ਸੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਦਾ, ਤੇ ਕਿਉਂਕਿ ਇਹ ਆਪਸ ਵਿੱਚ ਦੋਨੇ ਹੀ ਦੱਸਦੇ ਸੀ, ਬਾਦਲ ਸਾਹਿਬ ਵੀ ਤੇ ਮਨਪ੍ਰੀਤ ਵੀ, ਵੀ ਅਸੀਂ ਦੋਨੇ ਘਿਓ ਖਿਚੜੀ ਆ ਆਪਸ ਵਿੱਚ। ਮੈਂ ਕਿਹਾ ਇਹ ਘਿਓ ਖਿਚੜੀ ਦੇ ਵਿੱਚ ਮੈਂ ਹੀ ਮੱਖੀ ਆ, ਮੈਨੂੰ ਕੱਢ ਕੇ ਬਾਹਰ ਮਾਰਨਗੇ। ਔਰ ਮੈਨੂੰ ਲੋਕ ਕਹਿਣ ਲੱਗ ਪਏ ਸੀ ਕਿ ਬਾਈ ਇਹ ਤੈਨੂੰ ਰਗੜਨਗੇ, ਦੋਨੇ ਭਰਾ ਰਲ ਕੇ, ਬਾਈ ਇਹ ਤੈਨੂੰ ਰਗੜਨਗੇ। ਮੈਂ ਕਿਸੇ ਦੀ ਗੱਲ ਨਹੀਂ ਮੰਨਦਾ, ਪਿਆਰ 'ਚ ਹੀ ਇੰਨਾ ਅੰਨ੍ਹਾ ਸੀ ਮੈਂ ਤੁਹਾਨੂੰ ਸਹੀ ਗੱਲ ਦੱਸਦਾ। ਮੈਂ ਕਿਹਾ ਨਹੀਂ ਯਾਰ, ਮੇਰੇ ਨਾਲ ਨਹੀਂ ਇਹ, ਕਿਉਂਕਿ ਮੈਂ ਆਪ ਸਾਫ ਸੁਥਰਾ ਜਿਹਾ ਬੰਦਾ, ਵੀ ਮੇਰੇ ਨਾਲ ਨਹੀਂ ਹੋ ਸਕਦਾ ਇਹ। ਕਹਿੰਦੇ ਚੱਲ ਵੇਖ ਲਾ, ਹੋਰ ਦੇਖ ਲਾ, ਹੋਰ ਦੇਖ ਲਾ। ਚਲੋ ਅਖੀਰ ਤੇ ਇੱਕ ਦਿਨ ਮੈਨੂੰ ਬੁਲਾਇਆ, ਇਹ ਜਨਵਰੀ ਦੀ ਗੱਲ ਆ, ਮੈਨੂੰ ਕਹਿੰਦੇ ਡਿੰਪੀ ਤੂੰ ਆਪਾਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਨੂੰ ਜੇ ਨਾਲ ਰਲਾ ਲਈਏ। ਮੈਂ ਕਿਹਾ ਜੀ ਇਹ ਤੋਂ ਵਧੀਆ ਗੱਲ ਕੀ ਹੋ ਸਕਦੀ ਹੈ, ਰਲਾਲੋ ਨਾਲ, ਚਲੋ ਪਾਰਟੀ ਤਕੜੀ ਹੋ ਜੂਗੀ। ਫਿਰ ਕਹਿੰਦੇ ਇਹਨਾਂ ਨੇ ਜੀ ਸ਼ਰਤ ਰੱਖੀ ਹੈ, ਕਹਿੰਦੇ ਗਿੱਦੜਬਾਹੇ ਆ ਕੇ ਮੈਂ ਮੈਨੂੰ ਸੀਟ ਦਿਓ। ਮੈਂ ਕਿਹਾ ਜੀ ਇਹ ਦੇ ਦਿਓ, ਚਲੋ ਕੋਈ ਨਹੀਂ, ਮੈਂ ਪਿੱਛੇ ਹਟ ਜਾਊਂਗਾ। ਜਿੱਥੋਂ ਤੱਕ ਇੱਥੋਂ ਤੱਕ ਗੱਲ ਸੀ ਠੀਕ ਸੀ। ਮੈਨੂੰ ਕਹਿੰਦੇ ਤੂੰ ਦੇਖ ਲੈ ਯਾਰ ਫਿਰ ਹੁਣ ਮਤਲਬ ਸਿਆਸਤ ਕਰਨੀ ਹੈ ਕਿ ਨਹੀਂ ਕਰਨੀ। ਮੈਨੂੰ ਬਹੁਤ ਦਿਲ ਨੂੰ ਚੀਰਤਾ ਮੇਰੇ ਨੂੰ ਇਸ ਗੱਲ ਨੇ ਵੀ ਯਾਰ ਮੇਰੀ ਇੰਨੇ ਚਿਰ ਦੀ ਵਫਾਦਾਰੀ ਦਾ ਮੈਨੂੰ ਆਹ ਸਿਲਾ ਦਿੱਤਾ ਵੀ ਵਰਤ ਕੇ ਮੈਨੂੰ 12 ਸਾਲ ਤੇ ਹੁਣ ਤੂੰ ਵੇਖ ਲੈ ਵੀ ਕੀ ਕਰਨਾ। ਮੈਨੂੰ ਉਹ ਕਹਿੰਦੇ ਵੀ ਯਾਰ ਆਪਾਂ ਇਹਦੀ ਮਦਦ ਕਰਨੀ ਆ। ਸਹੁੰ ਖਾ ਕੇ ਕਹਿਣਾ, ਮੈਂ ਕਦੇ ਜਵਾਬ ਦੇਣ ਦਾ ਮਤਲਬ ਹੀ ਨਹੀਂ ਸੀ ਮੇਰਾ, ਸਵਾਲ ਹੀ ਨਹੀਂ ਪੈਦਾ ਹੁੰਦਾ ਸੀ ਮੈਂ ਪਿੱਛੇ ਹਟ ਜਾਂਦਾ। ਤੁਹਾਨੂੰ ਵੀ ਮੇਰੀ ਆਪ ਦਾ ਪਤਾ। ਜਦੋਂ ਆਹ ਗੱਲ ਕਹੀ ਨਾ ਵੀ ਤੂੰ ਵੇਖ ਲੈ ਸਿਆਸਤ ਕਰਨੀ ਹੈ ਕਿ ਨਹੀਂ ਕਰਨੀ, ਮੈਂ ਐਨ ਇਕੱਠਾ ਹੋ ਗਿਆ। ਮੈਂ ਕਿਹਾ ਯਾਰ ਬਹੁਤ ਮਾੜੀ ਕੀਤੀ, ਮੈਂ ਬੋਲਿਆ ਤਾਂ ਕੁਛ ਹੈ ਨਹੀਂ, ਵੱਡੇ ਸੀ ਕੀ ਬੋਲਣਾ ਸੀ। ਉਹਨਾਂ ਨੇ ਮੇਰਾ ਮੂੰਹ ਦੇਖ ਲਿਆ, ਮੈਨੂੰ ਕਹਿੰਦੇ ਜੇ ਕਰਨੀ ਆ ਤਾਂ ਤਲਵੰਡੀ ਸਾਬੋ ਜਾ ਵੜਾ, ਉਹ ਸੀਟ ਦੇ ਦਿੰਦੇ ਆ। ਮੈਂ ਹੱਥ ਬੰਨ੍ਹਤੇ, ਮੈਂ ਕਿਹਾ ਜੀ ਕੋਈ ਗੱਲ ਨਹੀਂ, ਮੈਂ ਉੱਥੇ ਨਹੀਂ ਜਾਣਾ, ਮੈਂ ਆਪਣੇ ਘਰੇ ਜਾਣ ਦਿਓ। ਮੈਂ ਆਪਣੇ ਘਰੇ ਉੱਠ ਕੇ ਆ ਗਿਆ ਜੀ। ਕਹਿ ਆਇਆ ਮੈਂ ਆਉਣ ਤੋਂ ਪਹਿਲਾਂ, ਮੈਂ ਕਿਹਾ ਜੀ ਮੈਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਨਾਲ ਹੀ ਮੈਂ ਹੁਣ ਚੱਲਣਾ। ਮੈਂ ਕਿਹਾ ਜੀ ਇਹਨਾਂ ਦਾ ਸੁਭਾਅ ਠੀਕ ਨਹੀਂ, ਮਨ 'ਚ ਖਾਰ ਰੱਖਦੇ ਆ, ਸਾਨੂੰ ਰਗੜਨਗੇ, ਮੈਂ ਆਪਣੇ ਘਰੇ ਬੈਠੂੰਗਾ ਜੀ, ਤੁਸੀਂ ਲੜੋ, ਇਹਨਾਂ ਨੂੰ ਲੜਾਓ, ਜੋ ਮਰਜ਼ੀ ਕਰੋ। ਇਸ ਗੱਲ ਦਾ ਤਾਂ ਪਤਾ ਹੀ ਨਹੀਂ ਸੀ ਕਿ ਬਾਈ ਇਲੈਕਸ਼ਨ ਆ ਜਾਊਗਾ। ਮੈਂ ਘਰੇ ਬਹਿ ਗਿਆ ਆ ਕੇ। ਪਤਾ ਨਹੀਂ ਇਹਨਾਂ ਦੇ ਮਨ 'ਚ, ਕਿਉਂਕਿ ਅਸੀਂ ਦੋਨੇ ਹੀ ਸੀ, ਤੀਜਾ ਬੰਦਾ ਹੀ ਨਹੀਂ ਸੀ ਸਾਡੇ ਕੋਲੇ। ਇਹਨਾਂ ਦੇ ਮਨ 'ਚ ਕੀ ਆਇਆ, ਅੰਦਰੋਂ ਤਾਂ ਬੰਦੇ ਦੀ ਜ਼ਮੀਰ ਤਾਂ ਆਵਾਜ਼ ਦਿੰਦੀ ਆ ਨਾ। ਤੀਜੇ ਦਿਨ ਮੈਨੂੰ ਟੈਲੀਫੋਨ ਆ ਕੇ ਕਹਿੰਦੇ ਮੈਨੂੰ ਆ ਕੇ ਮੈਂ ਆਉਣਾ ਤੇਰੇ ਕੋਲੇ ਚਾਹ ਪੀਣ। ਮੈਂ ਕਿਹਾ ਜੀ ਤੁਸੀਂ ਬਹੁਤ ਸਤਿਕਾਰਯੋਗ ਹੋ, ਵੱਡੇ ਹੋ, ਮੈਂ ਚੰਗਾ ਨਹੀਂ ਲੱਗਦਾ, ਮੈਂ ਹੀ ਆ ਜਾਂਦਾ ਤੁਹਾਡੇ ਕੋਲ। ਮੈਂ ਕਿਹਾ ਦੱਸੋ ਜੀ ਕੀ ਹੁਕਮ ਆ। ਕਹਿੰਦੇ ਯਾਰ ਤੂੰ ਗੁੱਸਾ ਬਣਾ ਗਿਆ ਮੇਰੀ ਗੱਲ ਦਾ। ਮੈਂ ਦੱਸਤਾ, ਮੈਂ ਕਿਹਾ ਜੀ ਮੈਨੂੰ ਇਸ ਗੱਲ ਦਾ ਥੋੜ੍ਹਾ ਜਿਹਾ ਮਹਿਸੂਸ ਹੋਇਆ, ਹੋਰ ਮੈਨੂੰ ਤੁਹਾਡੇ ਨਾਲ ਕੋਈ ਗਿਲਾ ਨਹੀਂ, ਪਰ ਤੁਸੀਂ ਮਾੜੀ ਕੀਤੀ। ਮੈਨੂੰ ਵੈਸੇ ਕਹਿੰਦੇ ਇਹਦੇ ਮਗਰ ਲੱਗ ਜਾ, ਮੈਂ ਲੱਗ ਜਾਂਦਾ ਜੀ। ਫਿਰ ਕਹਿੰਦੇ ਨਹੀਂ ਤੂੰ ਅੱਗੇ ਲੱਗ, ਤੂੰ ਮੇਰੀ ਕਿਚਨ ਕੈਬਨਿਟ ਦਾ ਬੰਦਾ, ਤੂੰ ਅੱਗੇ ਲੱਗ ਕੇ ਕੰਮ ਕਰ। ਠੀਕ ਹੈ, ਜੋ ਤੁਹਾਡਾ ਹੁਕਮ। ਫਿਰ ਲੱਗ ਪਿਆ ਜੀ ਮੈਂ। ਫਿਰ ਹੁਣ ਮੈਂ ਉਹਦੇ ਦਾ ਇਹਨਾਂ ਨੂੰ ਬੇਨਤੀ ਕਰ ਰਿਹਾ, ਮੈਂ ਕਿਹਾ ਭਾਈ ਜੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਹਰੇਕ ਦੇ ਘਰੇ ਜਾ ਕੇ ਇਹ ਗੱਲ ਕਹਿ ਰਹੇ ਆ ਵੀ ਮੇਰੀ ਤੇ sukhbirsinghbadal ਸਾਹਿਬ ਦੀ ਇੱਕ ਗੱਲ ਆ।
ਮੈਂ ਕਿਹਾ ਮੈਨੂੰ ਤੁਸੀਂ ਕਹਿ ਰਹੇ ਹੋ ਇਲੈਕਸ਼ਨ ਲੜਨਾ, ਟਿਕਟ ਮੇਰੀ ਤੁਸੀਂ ਅਨਾਉਂਸ ਨਹੀਂ ਕਰ ਰਹੇ, ਇਲੈਕਸ਼ਨ ਦੀ ਤੁਸੀਂ ਮੈਨੂੰ ਕਹੀ ਜਾਂਦੇ ਹੋ ਅੰਦਰ ਖਾਤੇ, ਬਾਹਰ ਤੁਸੀਂ ਅਨਾਉਂਸ ਨਹੀਂ ਕਰਦੇ। ਉਹ ਆਪਣੀਆਂ ਜੜ੍ਹਾਂ ਵੱਢੀ ਜਾਂਦਾ। ਮੈਂ ਹੱਥ ਲਾ ਕੇ ਉਹਨਾਂ ਦੇ ਇਸ ਤਰ੍ਹਾਂ ਕਿਹਾ, ਮੈਂ ਕਿਹਾ ਬਾਈ ਜੀ ਥੋੜਾ ਜਿਹਾ ਬੀਜੇਪੀ ਦੇ ਅਗੇਂਸਟ ਬੋਲੋ ਕਿ ਉਹਦਾ ਰਸਤਾ ਅੱਡ ਆ, ਆਪਣਾ ਰਸਤਾ ਅੱਡ ਆ। ਮੈਂ ਕਿਹਾ ਲੋਕ ਪਹਿਲਾਂ ਵੀ ਆਪਾਂ ਆਈਂ ਹਾਰੇ ਆ, ਐਮਪੀ ਇਲੈਕਸ਼ਨ ਵੀ ਆਈਂ ਹਾਰੇ ਆ, ਤੁਸੀਂ ਬੀਜੇਪੀ ਦੇ ਖਿਲਾਫ ਨਹੀਂ ਬੋਲੇ ਬਿਲਕੁਲ ਵੀ, ਲੋਕਾਂ ਨੂੰ ਤੁਹਾਡੇ ਤੇ ਡਾਊਟ ਹੋ ਗਿਆ ਵੀ ਤੁਸੀਂ ਇਕੱਠੇ ਹੋ, ਹੁਣ ਵੀ ਤੁਸੀਂ ਉਹੀ ਗੇਮ ਖੇਡ ਰਹੇ ਹੋ, ਫੇਰ ਹਾਰਾਂਗੇ। ਠੀਕ ਹੈ, ਤੁਹਾਡਾ ਭਰਾ ਤੁਹਾਡੀ ਇਹਦੇ ਨਾਲ ਬਣਦੀ ਹੈ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਇਹ ਇਲੈਕਸ਼ਨ ਆ, ਲੋਕਾਂ 'ਚ ਇਹ ਦੇਖਣਾ ਵੀ ਆਪਾਂ ਕੀ ਮੈਸੇਜ ਦੇਣਾ, ਆਪਾਂ ਨੂੰ ਇਹਦੇ ਖਿਲਾਫ ਬੋਲਣਾ ਪੈਣਾ। ਚੁੱਪ, ਕੋਈ ਆਵਾਜ਼ ਨਹੀਂ।
ਸਰਪੰਚ ਸਾਹਿਬ ਆਏ ਜ਼ਬਰਦਸਤ।
ਉਹ ਬੇਟਾ ਇਹਨਾਂ ਨੂੰ ਲੈ ਕੇ ਆਓ ਅੱਗੇ, ਹਾਂ ਫੜ ਕੇ ਲੈ ਕੇ ਆਓ। ਸਰਦਾਰ ਜਬਰਜੰਗ ਸਿੰਘ ਅੱਜ ਹੋ ਗਿਆ। ਚਲੋ ਨਹੀਂ ਬੋਲੇ। ਫਿਰ ਮੈਂ ਇਹ ਬੇਨਤੀ ਕੀਤੀ, ਮੈਂ ਕਿਹਾ ਜੀ ਚਲੋ ਤੁਹਾਡਾ ਭਰਾਵਾਂ ਦਾ ਆਪਸ ਵਿੱਚ ਪਿਆਰ ਆ ਨਾ, ਇੱਥੋਂ ਇਲੈਕਸ਼ਨ ਤੁਸੀਂ ਲੜ ਲਓ, ਮੈਂ ਬੈਕ ਆਊਟ ਕਰ ਜਾਣਾ, ਤੁਸੀਂ ਅੱਗੇ ਆ ਜਾਓ। ਉਹ ਵੀ ਨਹੀਂ ਲੜਨਾ। ਫਿਰ ਮੈਂ ਕਿਹਾ ਇਹਨੂੰ ਟਿਕਟ ਦੇ ਦਿਓ, ਮੈਨੂੰ ਕਿਉਂ ਮਾਰਦੇ ਹੋ, ਇਹਨੂੰ ਲੜਾ ਲਓ, ਉਹ ਵੀ ਨਹੀਂ ਦੇਣੀ। ਫਿਰ ਹੁਣ ਤੁਸੀਂ ਦੱਸ ਦਿਓ ਜੀ ਮੈਂ ਕੀ ਕਰਦਾ। ਮੈਂ ਫਿਰ ਅਖੀਰ ਨੂੰ ਅੱਕ ਕੇ ਕੱਲ ਇਹ ਸਾਰੀ ਹਾਲਾਤ ਦੇਖ ਕੇ ਤੁਹਾਡੇ ਸਾਹਮਣੇ ਸੱਚ ਕਹਿ ਰਿਹਾ, ਇਹ ਸਾਰੇ ਹਾਲਾਤ ਦੇਖ ਕੇ ਮੈਂ ਸਾਰੇ ਅਸੀਂ ਘਰੇ ਬੈਠ ਕੇ ਫਿਰ ਇਹ ਫੈਸਲਾ ਕੀਤਾ। ਮੈਂ, ਸਣੀ ਨੇ, ਸਾਡੇ ਸਾਰੇ ਪਰਿਵਾਰ ਨੇ, ਬੱਚਿਆਂ ਨੇ ਵੀ ਯਾਰ ਆਪਾਂ ਕਿਉਂ ਇਸ ਚੱਕਰ 'ਚ ਪਏ ਹਾਂ, ਆਪਾਂ ਨੂੰ ਕਿਹੜਾ ਕੋਈ ਕਿਸੇ ਕਿਸਮ ਦਾ ਲਾਲਚ ਆ ਜਾਂ ਕੁਛ, ਆਪਾਂ ਇਹਦੇ ਚੋਂ ਖਾਣਾ, ਨਾਲੇ ਖਰਚ ਕਰਦੇ ਆ, ਨਾਲੇ ਬਦਨਾਮੀ ਕਰਾਉਣੇ ਆ, ਹਰ ਵਾਰੀ ਹਾਰਦੇ ਆ, ਜਿਹੜੇ ਮਗਰ ਆਪਣੇ ਲੱਗੇ ਹੋਏ ਆ ਉਹਨਾਂ ਨੂੰ ਨਮੋਸ਼ੀ ਦਾ ਮੂੰਹ ਦੇਖਣਾ ਪੈਂਦਾ। ਤੇ ਹੋਵੇ ਨਾ ਤਾਂ ਮਨਾ, ਆਪਾਂ ਰੈਜ਼ਿਗਨੇਸ਼ਨ ਦੇ ਕੇ ਆਪਦੇ ਘਰੇ ਬੈਠੀਏ। ਤੇ ਜਿਹੜੀ ਮੇਰੀ ਪਹਿਲਾਂ ਲਾਈਨ ਸੀ, ਮੈਂ ਤੀਰਥ ਸਥਾਨਾਂ ਤੇ ਬਹੁਤ ਜਾਇਆ ਕਰਦਾ ਸੀ, ਮੈਨੂੰ ਬੜਾ ਸ਼ੌਂਕ ਸੀ ਹਰੇਕ ਗੁਰਦੁਆਰੇ ਜਾ ਕੇ ਦਰਸ਼ਨ ਮੇਲੇ ਕਰਨ ਦਾ। ਤੇ ਮੈਂ ਕਿਹਾ ਜੀ ਮੈਂ ਉਹੀ ਆਪਦੀ ਭਜਨ ਬੰਦਗੀ ਵਾਲੀ ਲਾਈਨ ਫੜਾਂ ਤੇ ਮੈਂ ਇਹ ਕੰਮ ਛੱਡਾਂ ਪਰਾਂ। ਇਹ ਫੈਸਲਾ ਕੀਤਾ ਸੀ। ਤੁਹਾਨੂੰ ਮੈਂ ਦਿਲ ਦੀ ਗੱਲ ਦੱਸਦਾ ਵੀ ਆਰਾਮ ਨਾਲ ਆਪਦੇ ਘਰੇ ਬੈਠਾਂਗੇ, ਰੈਜ਼ਿਗਨੇਸ਼ਨ ਦੇ ਕੇ ਮੈਂ ਸਿਆਸਤ ਨਹੀਂ ਕਰਨੀ, ਮੈਂ ਰੱਜਿਆ ਤੇ ਆਇਆ, ਇਹ ਕਿਹਾ ਸੀ ਇਹਨਾਂ ਨੂੰ।
ਅਸਲ ਕਹਾਣੀ ਮੇਰੀ ਇੱਥੇ ਆ ਕੇ ਖਤਮ ਹੁੰਦੀ ਆ। ਪਰ ਅੱਜ ਜਦੋਂ ਤੁਹਾਡਾ ਸਾਰਿਆਂ ਦਾ ਪਿਆਰ ਸਤਿਕਾਰ ਦੇਖਿਆ, ਤੁਸੀਂ ਸਾਰੇ ਜਣੇ ਇੰਨਾ ਪਿਆਰ ਕਰਦੇ ਹੋ, ਇੰਨਾ ਮੇਰੇ ਤੇ ਵਿਸ਼ਵਾਸ ਕਰਦੇ ਹੋ, ਤੇ ਜੇ ਮੈਂ ਅੱਧ ਵਿਚਾਲੇ ਛੱਡ ਕੇ ਕਿਸੇ ਪਾਸੇ ਜਾਊਂਗਾ ਤਾਂ ਮੈਨੂੰ ਪਰਮਾਤਮਾ ਨੇ ਮਾਫ ਨਹੀਂ ਕਰਨਾ, ਕਿਉਂਕਿ ਮੈਂ ਹਮੇਸ਼ਾ ਬਜ਼ੁਰਗਾਂ ਦਾ ਬੱਚਾ ਬਣ ਕੇ ਰਿਹਾ ਤੇ ਬੱਚਿਆਂ ਦਾ ਹਮੇਸ਼ਾ ਮੈਂ ਉਹਨਾਂ ਦਾ ਵੱਡਾ ਭਰਾ ਬਣ ਕੇ ਰਿਹਾ, ਉਹਨਾਂ ਨਾਲ ਪਿਆਰ ਉਸ ਹਿਸਾਬ ਨਾਲ ਕੀਤਾ। ਹਜੇ ਤੱਕ ਯਕੀਨ ਜਾਣਿਓ, ਹੁਣ ਵੀ ਮੈਨੂੰ ਕੱਲ ਰਾਤ ਦੇ ਟੈਲੀਫੋਨ ਦੁਬਾਰੇ ਆਉਣ ਲੱਗ ਪਏ ਵੀ ਹੁਣ ਫੈਸਲਾ ਕਰ ਲਓ। ਮੈਂ ਕੋਈ ਫੈਸਲਾ ਨਹੀਂ ਕੀਤਾ। ਛੱਤ ਥੱਲੇ ਖੜੇ ਆ, ਕਿਸੇ ਨੂੰ ਹੱਥ ਨਹੀਂ ਫੜਾਈ। ਕੋਈ ਬੰਦਾ ਹੱਥ ਖੜਾ ਕਰਕੇ ਕਹਦੇ ਵੀ ਮੈਂ ਗੱਲ ਕਰਾਈ ਆ, ਮੈਂ ਸਾਰੀ ਉਮਰ ਉਹਦਾ ਕੱਚੇ ਘੜੇ ਪਾਣੀ ਭਰੂੰਗਾ। ਪਰ ਤੁਸੀਂ ਜੋ ਹੁਕਮ ਕਰੋਗੇ, ਕਿਉਂਕਿ ਜੇ ਮੈਂ ਵੇਖਾਂ ਆਪਣੇ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਤੇ ਜੇ ਮੈਂ ਵੇਖਾਂ ਰਹਿਮਤਾਂ ਤੇਰੀਆਂ ਫਿਰ ਬੱਲੇ ਬੱਲੇ ਬੱਲੇ। ਤੁਹਾਡਾ ਪਿਆਰ।
ਡਿੰਪੀ ਤੇਰੀ ਸੋਚ ਤੇ, ਡਿੰਪੀ ਤੇਰੀ ਸੋਚ ਤੇ, ਡਿੰਪੀ ਤੇਰੀ ਸੋਚ ਤੇ।
ਜੋ ਤੁਸੀਂ ਜੋ ਫੈਸਲਾ ਕਰੋਗੇ, ਇੰਨੀ ਸੰਗਤ ਖੜੀ ਆ, ਡਿੰਪੀ ਕਦੇ ਤੁਹਾਤੋਂ ਭੱਜੂਗਾ ਨਹੀਂ, ਤੁਹਾਡੇ ਨਾਲ ਵਾਅਦਾ ਕਰਦਾ। ਤੁਸੀਂ ਮੈਨੂੰ ਇੱਕ ਹੁਕਮ ਲਾ ਦਿਓ ਵੀ ਆਪਾਂ ਇਸ ਰਸਤੇ ਤੇ ਚੱਲਣਾ, ਨੰਗੇ ਪੈਰੀਂ ਜਾਊਂਗਾ। ਕਦੇ ਤੁਹਾਡੀ ਪੱਗ ਨੂੰ ਇਹ ਦਾਗ ਲੱਗ ਜੇ ਕਿ ਹਾਂ ਡਿੰਪੀ ਨੇ ਫਲਾਣੇ ਬੰਦੇ ਨਾਲ ਧੱਕਾ ਕਰਤਾ, ਹਾਂ ਡਿੰਪੀ ਨੂੰ ਅਸੀਂ ਅੱਗੇ ਲਾਇਆ ਸੀ ਇਹਨੇ ਕਰਪਸ਼ਨ ਕਰ ਲਈ, ਹਾਂ ਡਿੰਪੀ ਨੂੰ ਅਸੀਂ ਅੱਗੇ ਲਾਇਆ ਸੀ ਸਾਡੀ ਇਹਨੇ ਪੱਗ ਰੋਲਤੀ, ਮੈਂ ਤੁਹਾਨੂੰ ਆਪਦਾ ਕਦੇ ਮੂੰਹ ਨਹੀਂ ਦਿਖਾਊਂਗਾ। ਮੈਂ ਉਹਨਾਂ ਲੀਡਰਾਂ ਚੋਂ ਨਹੀਂ ਜਿਹੜਾ ਦੁਬਾਰਾ ਤੁਹਾਡੇ ਕੋਲੇ ਆ ਜਾਊ। ਇੱਕੋ ਇੱਕ ਇੱਛਾ ਮੇਰੇ ਮਨ ਦੀ, ਮੈਂ ਤੁਹਾਨੂੰ ਸਹੀ ਦੱਸਾਂ ਕਿ ਜੋ ਮੈਨੂੰ ਤੁਸੀਂ ਪਿਆਰ ਦਿੱਤਾ, 50,000 ਵੋਟ ਦੇ ਕਰੀਬ ਮੈਨੂੰ ਤੁਸੀਂ ਦੋ ਵਾਰੀ 50,000 ਬੰਦੇ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਤੇ ਮੇਰੇ ਤੇ ਤੁਹਾਡਾ ਇਹ ਬਹੁਤ ਵੱਡਾ ਕਰਜ਼ ਆ। ਔਰ ਮੇਰੀ ਇੱਛਾ ਇਹ ਆ ਵੀ ਮੈਂ ਉਹ ਤੁਹਾਡਾ ਕਿਵੇਂ ਨਾ ਕਿਵੇਂ ਉਹ ਮੈਂ ਤੁਹਾਡਾ ਕਰਜ਼ ਉਤਾਰਾਂ। ਜੋ ਵੀ ਕਿਸੇ ਦੇ ਕੋਈ ਕੰਮ ਫਸੇ ਹੈ, ਮੈਂ ਉਹ ਕੰਮ ਸਿਰੇ ਚੜਾ ਸਕਾਂ। ਤੁਹਾਡਾ ਜੋ ਵੀ ਹੁਕਮ ਹੋਊਗਾ, ਇੱਥੇ ਬੜੇ ਲੋਕ ਅਫਵਾਹਾਂ ਵੀ ਉਡਾ ਰਹੇ ਆ। ਪ੍ਰਧਾਨ ਸਾਹਿਬ ਦੇ ਵੀ ਮੈਨੂੰ ਰਾਤ ਦੇ ਬਹੁਤ ਫੋਨ ਆਏ ਆ। ਮੈਂ ਤੁਹਾਨੂੰ ਐਵੇਂ ਕਹਾਂ ਵੀ ਮੈਨੂੰ ਕੋਈ ਉਹਨਾਂ ਦੇ ਵੀ ਆਏ, ਉਹਨਾਂ ਦੇ ਬੰਦੇ ਵੀ ਆਏ, ਕਹਿ ਰਹੇ ਆ ਵੀ ਤੂੰ ਇੱਕ ਵਾਰੀ ਵਾਪਸ ਆ ਜਾ। ਮੈਨੂੰ ਕਿਸੇ ਸਿਆਣੇ ਬਜ਼ੁਰਗਾਂ ਨੇ ਕਿਹਾ, ਕਹਿੰਦੇ ਕਾਕਾ ਹੁਣ ਵਾਪਸ ਨਾ ਜਾਈਂ, ਤੈਨੂੰ ਮਾਰ ਦੇਣਗੇ। ਕਹਿੰਦੇ ਜੇ ਤੂੰ ਕਹਿੰਦੇ ਉਦੋਂ ਬੈਠਾ ਨਹੀਂ ਨਾ ਵੇਖਦਾ ਸੀ, ਕਹਿੰਦੇ ਹੁਣ ਤੂੰ ਖੜਾ ਵੀ ਨਹੀਂ ਵੇਖਦਾ। ਕਹਿੰਦੇ ਹੁਣ ਜਿੱਧਰ ਨੂੰ ਚੱਲ ਪਿਆ, ਹੁਣ ਗਾਹਾਂ ਚੱਲ, ਅਸੀਂ ਤੇਰੇ ਨਾਲ। ਇਸ ਕਰਕੇ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਆ, ਜੋ ਤੁਸੀਂ ਹੁਕਮ ਲਾ ਦੋਗੇ, ਜਿਹੜੇ ਪਾਸੇ ਮੈਨੂੰ ਕੰਨ ਫੜ ਕੇ ਤੋਰ ਲਓਗੇ, ਕਦੇ ਪਿੱਛੇ ਮੁੜ ਕੇ ਨਹੀਂ ਦੇਖੂੰਗਾ। ਤੁਹਾਡੇ ਨਾਲ ਵਾਅਦਾ ਕਰਕੇ ਗੱਲ ਕਰ ਮੈਂ ਉਹਨਾਂ ਚੋਂ ਨਹੀਂ ਕਿ ਦਰਬਾਰ ਸਾਹਿਬ ਦੀ ਮਿੱਟੀ ਚੱਕ ਕੇ ਸਹੁੰ ਖਾ ਕੇ ਤੇ ਫਿਰ ਮੁੱਕਰ ਜਾਊਂਗਾ, ਭਗਤ ਸਿੰਘ ਦੀ ਮਿੱਟੀ ਚੱਕ ਕੇ ਸਹੁੰ ਖਾ ਕੇ ਫਿਰ ਮੁੱਕਰ ਜਾਊਂਗਾ, ਪਾਰਟੀਆਂ ਦੀ ਸਹੁੰ ਖਾ ਕੇ ਸਾਰੀਆਂ ਪਾਰਟੀਆਂ 'ਚ ਗੇੜਾ ਦੇ ਆਊਂਗਾ। ਦੇਖੋ, ਬਹੁਤ ਵੱਡਾ ਫੈਸਲਾ ਹੈ ਇਹ। ਮੈਂ ਜਦੋਂ ਕੱਲ, ਬਹੁਤ ਧੰਨਵਾਦ ਪੁੱਤਰ ਸਾਹਿਬ, ਮੈਂ ਜਦੋਂ ਕੱਲ ਰੈਜ਼ਿਗਨੇਸ਼ਨ ਦਿੱਤਾ ਨਾ ਇਸ ਪਾਰਟੀ ਚੋਂ, 38 ਸਾਲ ਦਾ ਮੇਰਾ ਕੈਰੀਅਰ ਸੀ, 38 ਸਾਲ ਦਾ, ਮੇਰੀ ਧਾਹ ਨਿਕਲ ਗਈ ਇੰਨਾ। ਮੇਰੇ ਜਦੋਂ ਪਿਤਾ ਜੀ ਦੀ ਡੈਥ ਹੋਈ ਹੈ ਨਾ, ਮੈਂ ਉਦੋਂ ਨਹੀਂ ਰੋਇਆ ਜਦੋਂ ਅਸੀਂ ਦੋਨੇ ਭਰਾ ਕੱਲ ਰੋਏ ਆ। ਸਾਡੀ ਲਾਈਫ, ਸਾਡੀ ਜ਼ਿੰਦਗੀ ਸਾਰੀ ਦਾਅ ਤੇ ਲੱਗ ਗਈ। ਇੰਨਾ ਕੁ ਮਨ 'ਚ ਸੱਟ ਵੱਜ ਗਈ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਅਸੀਂ ਹਜੇ ਤੱਕ ਵੀ ਆਪਦੇ ਆਪ ਨੂੰ ਸੰਭਾਲ ਨਹੀਂ ਪਾਏ। ਸਮਝ ਨਹੀਂ ਆਉਂਦਾ ਕਿ ਯਾਰ ਕੀ ਕਰੀਏ, ਕਿਉਂਕਿ ਇੱਕ ਰਸਤਾ ਹੀ ਉਹ ਸੀ। ਅਸੀਂ ਤਾਂ ਕੋਈ ਹੋਰ ਰਾਹ ਹੀ ਨਹੀਂ ਵੇਖਿਆ ਸੀ ਕਦੇ, ਕਿਸੇ ਨੂੰ ਮਿਲੇ ਹੀ ਨਹੀਂ ਸੀ, ਕਿਸੇ ਦੀ ਤਾਕਤ ਹੀ ਨਹੀਂ ਸੀ ਆਪਣੇ ਘਰੇ ਵੜ ਜਾਂਦਾ। ਪਰ ਹੁਣ ਤੁਹਾਡੇ ਸਾਰਿਆਂ ਦੇ ਅਸ਼ੀਰਵਾਦ ਨਾਲ ਅੱਜ ਮੈਨੂੰ ਐਂ ਲੱਗ ਰਿਹਾ ਮੈਂ ਆਜ਼ਾਦ ਹੋ ਕੇ ਬਾਹਰ ਨਿਕਲਿਆ। ਆਪਾਂ ਇਕੱਲੇ ਆਪਦਾ ਫੈਸਲਾ ਲੈ ਸਕਦੇ ਹਾਂ ਤੁਹਾਡੇ ਕਰਕੇ, ਜੋ ਤੁਸੀਂ ਅੱਜ ਸਾਰਿਆਂ ਨੇ ਕਿਹਾ।
ਢਿੱਲੋਂ ਸਾਹਿਬ, ਜੇ ਤਾਂ ਸਰਕਾਰ ਕੰਮ ਕਰਾਉਣੇ ਜਨਤਾ ਦੇ, ਜੇ ਪਬਲਿਕ ਖੜੀ ਹੈ, ਫਿਰ ਤਾਂ ਜਨ ਸਰਕਾਰ ਕਰਨੀ ਆਹ ਸਾਰਾ ਕੁਝ।
ਸਹੀ ਗੱਲ ਆ।
ਡਿੰਪੀ ਤੇਰੀ ਸੋਚ ਤੇ, ਡਿੰਪੀ ਤੇਰੀ ਸੋਚ ਤੇ।
ਝਾੜੂ ਦਾ ਪੱਲਾ ਫੜ ਲਾ, ਝਾੜੂ ਦਾ ਤੇ ਅਸੀਂ ਤੇਰੇ ਨਾਲ ਹੈ।
ਬੋਲੇ ਸੋ ਨਿਹਾਲ।
ਜੇ ਬਜ਼ੁਰਗਾਂ ਦੀ ਇਸ ਗੱਲ ਨਾਲ ਆਪਾਂ ਸਹਿਮਤ ਹਾਂ ਤਾਂ ਇੱਕ ਜੈਕਾਰਾ ਲਾ ਕੇ ਹੱਥ ਖੜੇ ਕਰਕੇ ਆਪਾਂ ਸਾਰੀਆਂ, ਦੇਖੋ ਬੇਨਤੀ ਹੈ ਵੀ ਇੱਕ ਗੱਲ ਕਲੀਅਰ ਬਾਈ ਜੀ ਨੇ ਕਰਤੀ ਕਿ ਵੀ ਉਹਦੇ ਨਾਲ ਭਾਰਤੀ ਜਨਤਾ ਪਾਰਟੀ 'ਚ ਜਾਣਾ ਨਹੀਂ, ਕਿਉਂਕਿ ਕਿਸਾਨਾਂ ਨਾਲ ਬਹੁਤ ਵੱਡਾ ਉਹਨਾਂ ਨੇ ਧੋਖਾ ਕੀਤਾ। ਬਾਕੀ ਰਹਿ ਗਈਆਂ ਦੋ ਪਾਰਟੀਆਂ, ਇੱਕ ਕਾਂਗਰਸ ਤੇ ਇੱਕ ਆਮ ਆਦਮੀ ਪਾਰਟੀ। ਤਾਂ ਫਿਰ ਜੇ ਸਹਿਮਤ ਆਪਾਂ ਸਾਰੇ ਤੇ ਇੱਕ ਜੈਕਾਰਾ ਲਾ ਕੇ ਆਪਾਂ ਸਰਕਾਰ ਵੱਲ ਨੂੰ ਜਾਣ ਦਾ ਰਾਹ ਪੱਟ ਲਈਏ। ਬੋਲੇ ਸੋ ਨਿਹਾਲ।
ਹੈਲੋ।
ਤਾਂ ਆਪਾਂ ਬਾਈ ਜੀ ਹਲਕੇ ਦਾ ਭਲਾ ਚਾਹੁਣ ਵਾਸਤੇ ਕੀ ਕਰ ਸਕਦੇ ਆ, ਆਪਾਂ ਇਹ ਬਾਈ ਜੀ ਤੇ ਛੱਡ ਦਿੰਦੇ ਆ। ਇੱਕ ਵਾਰੀ ਫੇਰ ਜੈਕਾਰਾ ਲਾ ਕੇ ਆਪਾਂ ਆਪਦੀ ਸਹਿਮਤੀ ਦੇ ਦਿੰਦੇ ਆ। ਬੋਲੇ ਸੋ ਨਿਹਾਲ। ਬਾਈ ਜੀ, ਜੋ ਤੁਸੀਂ ਫੈਸਲਾ ਹੁਣ ਕਰੋਗੇ ਉਹ ਸਾਰੀ ਸੰਗਤ ਨੂੰ ਮਨਜ਼ੂਰ ਹੈ। ਧੰਨਵਾਦ।
ਹਾਂਜੀ, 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 ਹਾਂਜੀ।
ਸਾਰੇ ਖੁਸ਼ ਆ ਬਾਈ ਜੀ ਝਾੜੂ ਦੀ ਸਰਕਾਰ ਤੋਂ। ਲਾਈਟ 5 ਦਿਨ ਹੋ ਗਈ, ਚਮਕਾ ਨਹੀਂ ਮਾਰਿਆ। ਮੈਨੂੰ ਵੋਟਾਂ ਵਧੀਆ ਪਈਆਂ।
ਨਹੀਂ ਬਾਈ ਜੀ, ਦੇਖੋ, ਦੇਖੋ, ਮੇਰੀ ਬੇਨਤੀ ਸੁਣੋ। ਦੇਖੋ, ਮੇਰੀ ਇੱਛਾ ਇਹ ਆ, ਆਪਣੀ ਪਹਿਲਾਂ ਆਪਸ ਵਿੱਚ ਰਾਏ ਹੋਣੀ ਚਾਹੀਦੀ ਹੈ, ਚਾਹੇ ਝਾੜੂ ਆ, ਚਾਹੇ ਕਾਂਗਰਸ ਆ, ਚਾਹੇ ਜੋ ਵੀ ਆ, ਆਪਾਂ ਜਿੱਥੇ ਵੀ ਚੱਲਣਾ। ਦੇਖੋ, ਤੁਸੀਂ ਸਾਰਿਆਂ ਨੇ ਇਹ ਹੁਕਮ ਲਾਇਆ ਵੀ ਆਪਾਂ ਸਰਕਾਰ ਵੱਲ ਚੱਲਣਾ, ਗੱਲ ਮੁੱਕਦੀ ਆ। ਆਪਾਂ ਪਹਿਲਾਂ ਗੱਲ ਖੋਲਾਂਗੇ ਸਾਰਿਆਂ ਦੇ ਸਾਹਮਣੇ। ਕੋਈ ਵੀ ਤੁਹਾਡੇ ਚੋਂ ਜਦੋਂ ਵੀ ਆਪਣਾ ਪ੍ਰੋਗਰਾਮ ਬਣਿਆ, ਕੋਈ ਵੀ ਤੁਹਾਡੇ ਚੋਂ ਰਹਿ ਨਾ ਜਾਵੇ ਜਦੋਂ ਕੋਈ ਇੱਥੇ ਆਊਗਾ। ਨੰਬਰ 1। ਨੰਬਰ 2, ਹੁਣ ਮੇਰੀ ਵੀ ਗੱਲ ਸੁਣ ਲਓ। ਆਪਾਂ ਸਾਰੇ ਦੇਖੋ, ਮੈਂ ਆਪਦੇ ਵਾਸਤੇ ਕੁਝ ਮੰਗਣਾ, ਮੈਨੂੰ ਇਹ ਧਰਤੀ ਵੇਰ ਨਾ ਦੇਵੇ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਡੇ ਸਾਹਮਣੇ ਇਸ ਕਚਹਿਰੀ ਦੇ ਵਿੱਚ, ਇਸ ਸਟੇਜ ਤੇ ਖੜ ਕੇ ਜੋ ਮੰਗੂਗਾ ਮੈਂ ਤੁਹਾਡੇ ਵਾਸਤੇ ਮੰਗੂਗਾ, ਆਪਦੇ ਵਾਸਤੇ ਕੁਝ ਨਹੀਂ ਮੰਗੂਗਾ। ਸਾਰਾ ਕੁਝ ਤੁਹਾਡੇ ਵਾਸਤੇ ਮੰਗੂਗਾ। ਅਗਰ ਸੀਐਮ ਸਾਹਿਬ ਜਾਂ ਜਿਹੜਾ ਵੀ ਉਹਨਾਂ ਦਾ ਕੋਈ ਇੱਕ ਜ਼ਿੰਮੇਦਾਰ ਬੰਦਾ ਆਉਂਦਾ, ਅਗਰ ਉਹ ਸਾਰੀਆਂ ਗੱਲਾਂ ਆਪਣੀਆਂ ਮੰਨਦਾ, ਆਪਣੇ ਨਾਲ ਵਾਅਦਾ ਕਰਦਾ, ਫਿਰ ਆਪਾਂ ਸਮਰਥਨ ਦੇਵਾਂਗੇ।